ਲਿਆ। ਉਹ ਕਹਿੰਦੇ, "आपका नाम क्या महिमा?" ਮਤਲਬ ਉਹਨਾਂ ਨੂੰ ਮੇਰਾ ਨਾਮ ਨਹੀਂ ਸਮਝ ਆਇਆ ਸੀ।
ਹੂੰ
ਮੈਂ ਕਿਹਾ, "नहीं सर, मेहमान।" तो कहते, "अच्छा, वो अतिथि वाला मेहमान।"
ਹੂੰ
मैंने कहा, "हाँ जी, अतिथि वाला मेहमान।" तो कहते, "क्यों, आप मेहमान हो?" तो ਮੈਂ ਕਿਹਾ, "हम सब लोग ही मेहमान।"
ਕਿ ਮੈਨੂੰ
ਮੇਰੇ ਨਾਲ ਦਾ ਤੋਂ ਪਤਾ ਲੱਗਿਆ ਕਿ ਚਮਕੀਲਾ ਮੂਵੀ ਤਾਂ diljeet Dosanjh ਕਰ ਰਿਹਾ।
ਹੂੰ
ਉਦੋਂ ਮੈਂ ਹੈਰਾਨ ਵੀ ਅੱਛਾ, ਤਾਂ ਫਿਰ ਉਦੋਂ ਮੈਂ ਦੱਸਾਂ ਵੀ ਨਾ ਕਿ ਹਾਂ, ਮੇਰੀ ਫਟਾਫਟ ਔਨ ਕਰ ਲਿਆ, ਕਿਉਂਕਿ ਮੈਨੂੰ ਸੀਗਾ ਵੀ ਹਾਂ ਠੀਕ ਹੈ, ਉਹੀ ਗੱਲ ਐਕਸਾਈਟਮੈਂਟ ਸੀ ਵੀ ਮੈਂ ਕੈਪਚਰ ਕਰ ਲਵਾਂ।
ਹੂੰ ਫੋਨ ਦਾ ਕੈਮਰਾ ਉਧਰ ਹੀ। ਹੂੰ ਉਹਨਾਂ ਪਲਾਂ ਨੂੰ ਵੀ ਮਤਲਬ ਕੈਪਚਰ ਕਰਕੇ ਰੱਖ ਲਈਏ। ਹਾਂ,
ਉਹ ਵੀਡੀਓ ਹਾਲੇ ਵੀ ਮੇਰੇ ਕੋਲ ਹੈਗੀ ਹੈ ਫੋਨ 'ਚ।
ਸਤਿ ਸ੍ਰੀ ਅਕਾਲ, puadh web tv ਦੇਖ ਰਹੇ ਹੋ ਤੁਸੀਂ, ਮੈਂ DHANWANT Singh Ghumaan. ਵੀ ਇਹਨਾਂ ਦਿਨਾਂ ਮਾ diljeet Dosanjh ਕੀ ਮੂਵੀ ਚਮਕੀਲਾ ਪੂਰੀ ਚਰਚਾ ਮਾ ਚੱਲ ਰਹੀ ਆ। ਹਰ ਪਾਸਾ ਸੋਸ਼ਲ ਮੀਡੀਆ ਪਾ ਜਿੱਥਾ diljeet Dosanjh ਕੇ ਬਾਰੇ ਚਰਚਾ ਛਿੜੀ ਹੋਈ ਆ, ਉਸਕੀ ਐਕਟਿੰਗ ਕੇ ਬਾਰੇ ਚਰਚਾ ਛਿੜੀ ਆ, ਉੱਥਾ ਹੀ ਚਮਕੀਲੇ ਕੀ ਨਿੱਜੀ ਜ਼ਿੰਦਗੀ ਕੇ ਬਾਰੇ ਮਾ ਵੀ ਲੋਕ ਬਹੁਤ ਸਾਰੀਆਂ ਨੈਗੇਟਿਵ ਔਰ ਪੋਜ਼ਿਟਿਵ ਗੱਲਾਂ ਕਰ ਰਹੇ ਆ। ਪਰ ਹਾਲ ਮਾ ਜੋ ਮਰਜ਼ੀ ਕੋਈ ਕੁਛ ਕਹੇ, ਚਮਕੀਲਾ ਮੂਵੀ ਦੇ ਵਿੱਚ diljeet Dosanjh ਦਾ ਰੋਲ ਹੈ ਜਿਹੜਾ ਉਹ ਬਹੁਤ ਵਧੀਆ ਰਿਹਾ, ਬਹੁਤ ਜ਼ਿਆਦਾ ਲੋਕਾਂ ਦੁਆਰਾ ਉਸਨੂੰ ਐਪਰੀਸ਼ੀਏਟ ਕਰਿਆ ਜਾ ਰਿਹਾ। ਔਰ ਇਸਕੇ ਗੈਲ ਗੈਲ ਤੁਹਾਨੂੰ ਦੱਸ ਦਈਏ ਕਿ ਕੋਈ ਵੀ ਚਾਹੇ ਮੂਵੀ ਹੈ, ਚਾਹੇ ਕੋਈ ਵੀ ਚੀਜ਼ ਆ, ਉਸਕੇ ਵਿੱਚ ਇੱਕ ਮੇਨ ਐਕਟਰ ਕੇ ਗੈਲ ਗੈਲ ਹੋਰ ਛੋਟੇ ਜਿਹੜੇ ਕਹਿ ਲਈਏ ਰੋਲ ਵਾਲੇ ਐਕਟਰ ਹੋਆ ਜਿਹੜੇ, ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੋਆ। ਕਈ ਵਾਰੀ ਪਰਦੇ ਕੇ ਪਿੱਛਾ ਕਈ ਲੋਕਾਂ ਦਾ ਬਹੁਤ ਬੜਾ ਜਿਹੜਾ ਰੋਲ ਹੋਆ, ਉਹ ਸਾਹਮਣਾ ਨਹੀਂ ਆ ਪਾਉਂਦੀ। ਪਰ ਇਸ ਮੂਵੀ ਦੇ ਵਿੱਚ ਇੱਕ ਕੁੜੀ ਦਾ ਬਹੁਤ ਸੋਹਣਾ ਰੋਲ ਰਿਹਾ। ਉਹ ਕੁੜੀ ਮਾਰੇ ਪਟਿਆਲੇ ਕੀ ਹੋਆ ਔਰ ਉਸ ਕੁੜੀ ਨਾਲ ਅੱਜ ਆਪਾਂ ਗੱਲਬਾਤ ਕਰਨ ਲੱਗੇ ਆ। ਉਸ ਕੁੜੀ ਦਾ ਨਾਮ ਵੀ ਮਹਿਮਾਨ ਆ ਔਰ ਮਾਰੇ ਅੱਜ ਸਟੂਡੀਓ ਮਾ ਵੀ ਮਹਿਮਾਨ ਬਣ ਕੇ ਉਹ ਆਏ ਆ। ਸਭ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ, ਫਿਰ ਗੱਲਾਂ ਬਾਤਾਂ ਕਰਾਂਗੇ। ਮਹਿਮਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਸਭ ਵਧੀਆ।
ਪਹਿਲੀ ਗੱਲ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ ਤੁਹਾਡੀ ਪਹਿਲੀ ਮੂਵੀ ਤੇ ਯਾਰ ਤੁਹਾਨੂੰ ਬਹੁਤ ਬੜਾ ਮਤਲਬ ਹਿੱਟ ਗਈ ਆ ਮੂਵੀ ਉਹ।
Thank you sir.
ਹਾਂ, ਇਹ ਕਿਸ ਤਰ੍ਹਾਂ ਦਾ ਲੱਗਿਆ ਵੀ ਪਹਿਲੀ ਵਾਰੀ ਮੂਵੀ ਦੇ ਵਿੱਚ ਕਰਕੇ, ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਰ।
ਹੂੰ
ਬਹੁਤ ਚੰਗਾ ਲੱਗਿਆ ਕਿ ਜੋ ਮੇਰਾ ਪਹਿਲੀ ਵਾਰ ਜੋ ਇੱਕ ਮੂਵੀ ਵਾਲਾ ਕੰਮ ਜੋ ਔਨ ਸਕਰੀਨ ਜੋ ਦੇਖਣ ਨੂੰ ਮਿਲ ਰਿਹਾ, ਉਹ ਇੱਕ ਇੰਨੀ ਅੱਛੀ ਮੂਵੀ, ਇੰਨੀ ਸੁਪਰ ਡੁਪਰ ਗਈ ਹੈ ਮੂਵੀ, ਹਿੱਟ ਹੋਈ ਹੈ ਤੇ ਬਹੁਤ ਅੱਛੀ, ਹਾਂਜੀ, ਬਹੁਤ ਅੱਛਾ ਐਕਸਪੀਰੀਅੰਸ ਹੈ।
ਹੂੰ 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 ਚੰਗਾ ਐਕਸਪੀਰੀਅੰਸ ਥਾ। ਕਿਸ ਤਰ੍ਹਾਂ ਮਤਲਬ ਇਸ ਮੂਵੀ ਕੇ ਵਿੱਚ ਜਾਣ ਦਾ ਸਿਲਸਿਲਾ ਕਿਸ ਤਰ੍ਹਾਂ ਬਣਿਆ? ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਇੱਕ ਬੜੀ ਮੂਵੀ ਥੀ, ਬਾਲੀਵੁੱਡ ਕੀ ਮੂਵੀ ਥੀ, ਆਮ ਬੰਦਾ ਹਰੇਕ ਬੰਦੇ ਕੀ ਪਹੁੰਚ ਨਹੀਂ ਹੁੰਦੀ, ਪਰ ਤੁਸੀਂ ਕਿਸ ਤਰ੍ਹਾਂ ਫਿਰ ਸਬੱਬ ਬਣਿਆ ਇਸ ਮੂਵੀ ਮਾ ਜਾਣ ਦਾ?
ਜੀ। ਜੀ, ਕਹਿ ਸਕਦੇ ਹੋ ਕਿ ਥੋੜਾ ਬਹੁਤ ਕਿਸਮਤ ਦਾ ਪਾਰਟ ਹੈ, ਥੋੜਾ ਬਹੁਤ ਮਿਹਨਤ ਕਹਿ ਸਕਦੇ ਹੋ, ਹੈ ਨਾ।
ਹੂੰ
ਇੱਕ ਮੁਕੇਸ਼ ਛਾਬੜਾ ਕਾਸਟਿੰਗ ਜੋ ਹੈ, ਬਾਲੀਵੁੱਡ ਦੀਆਂ ਅੱਛੀਆਂ ਮੂਵੀਜ਼ ਉਹੀ ਕਾਸਟ ਕਰਦੇ ਆ ਜੋ, ਤੇ ਉਹਨਾਂ ਨੂੰ ਮੈਂ ਆਪਣੀ ਕੁਝ ਟਾਈਮ ਪਹਿਲਾਂ ਪ੍ਰੋਫਾਈਲ ਭੇਜੀ ਸੀਗੀ ਤੇ ਉਸ ਕੁਝ ਟਾਈਮ ਬਾਅਦ ਫਿਰ ਮੈਨੂੰ ਇੱਕ ਕਾਲ ਆਈ ਕਿ ਹਾਂਜੀ, ਤੁਸੀਂ ਸਿੰਗਿੰਗ ਕਰਦੇ ਹੋ, ਐਕਟਿੰਗ ਵੀ ਕਰਦੇ ਹੋ?
ਹੂੰ ਹੂੰ
ਮੈਂ ਕਿਹਾ ਹਾਂਜੀ।
ਹੂੰ
ਤਾਂ ਫਿਰ ਉਹਨਾਂ ਨੇ ਕਿਹਾ ਕਿ ਇੱਦਾਂ ਅਸੀਂ ਇੱਕ ਚਮਕੀਲਾ ਮੂਵੀ ਕਰ ਰਹੇ ਹਾਂ ਤੇ ਫਿਰ ਤੁਸੀਂ ਉਹਦੇ ਲਈ ਸਾਨੂੰ ਕੋਈ ਆਡੀਸ਼ਨ ਭੇਜੋ, ਹੈ ਨਾ, ਉਹਨਾਂ ਦੇ ਕਿਸੇ Song ਤੇ ਕੁਝ, ਹੈ ਨਾ, ਐਕਟ ਕਰਕੇ। ਮੈਂ ਕਿਹਾ ਠੀਕ ਹੈ। ਫਿਰ ਮੈਂ ਉਹਨਾਂ ਨੂੰ ਭੇਜਿਆ, ਇੱਕ ਡੇਢ ਮਹੀਨੇ ਬਾਅਦ ਉਹਨਾਂ ਦਾ ਬੈਕ ਕਾਲ ਆਇਆ ਮੈਨੂੰ। ਉਹਨਾਂ ਨੇ ਮੈਨੂੰ ਕਿਹਾ ਕਿ ਹਾਂਜੀ, ਤੁਸੀਂ ਸਿਲੈਕਟ ਹੋ ਤੇ ਆਪਾਂ ਕੁਝ ਟਾਈਮ 'ਚ ਸ਼ੂਟ ਰੱਖਾਂਗੇ। ਤਾਂ ਉਦੋਂ ਮੈਨੂੰ ਨਹੀਂ ਪਤਾ ਸੀ ਕਿ ਚਮਕੀਲਾ ਮੂਵੀ ਹੈ, diljeet Dosanjh ਕਰ ਰਹੇ ਆ। ਉਦੋਂ ਮੈਨੂੰ ਕੁਝ ਨਹੀਂ ਪਤਾ ਸੀ। ਬਸ ਮੈਨੂੰ ਇਹ ਪਤਾ ਸੀ ਕਿ ਹਾਂ, ਮੈਨੂੰ ਕਾਸਟਿੰਗ ਦਾ ਪਤਾ ਸੀ ਕਿ ਹਾਂ ਵੀ ਅੱਛੀ ਮੂਵੀਜ਼ ਹੀ ਕਾਸਟ ਕਰਦੇ ਆ ਉਹ ਜਦੋਂ ਵੀ ਕਰਦੇ ਆ। ਤੇ ਮੈਨੂੰ ਵੀ ਸੀਗਾ ਕਿ ਚਲੋ ਵਧੀਆ ਕੋਈ।
ਮਤਲਬ ਜਦ ਤੱਕ ਪਤਾ ਨਹੀਂ ਤਾਂ ਵੀ Chamkila movie diljeet Dosanjh ਕੀ, ਜਦ ਤੱਕ ਕੋਈ ਐਕਸਾਈਟਮੈਂਟ ਨਹੀਂ ਸੀ ਬਹੁਤੀ।
ਹਾਂ, ਨਹੀਂ, ਓਕੇ ਸੀਗਾ ਕਿ ਹਾਂ ਠੀਕ ਹੈ ਕਿ ਚਲੋ ਜੋ ਵੀ ਹੈ, ਹੋ ਚਮਕੀਲਾ ਤੇ ਰਹੀ ਹੈ, ਇਹ ਮੈਨੂੰ ਪਤਾ ਸੀਗਾ ਤੇ ਇਹ ਨਹੀਂ ਪਤਾ ਸੀ ਕਿ ਕਰ ਕੌਣ ਰਿਹਾ। ਤੇ ਫਿਰ ਜਦੋਂ ਜਦੋਂ ਪਤਾ ਲੱਗਿਆ ਸੀ ਹੌਲੀ ਹੌਲੀ ਕਿ ਮੈਨੂੰ ਮੇਰੇ ਨਾਲ ਦਿਆਂ ਤੋਂ ਪਤਾ ਲੱਗਿਆ ਕਿ ਚਮਕੀਲਾ ਮੂਵੀ ਤਾਂ diljeet Dosanjh ਕਰ ਰਿਹਾ, ਉਦੋਂ ਮੈਂ ਹੈਰਾਨ ਵੀ ਅੱਛਾ। ਉਹ ਫਿਰ ਉਦੋਂ ਮੈਂ ਦੱਸਾਂ ਵੀ ਨਾ ਕਿ ਹਾਂ ਮੇਰੀ ਉਧਰ ਹੀ ਸਿਲੈਕਸ਼ਨ ਹੋਈ। ਮੈਂ ਕਿਹਾ ਪਤਾ ਨਹੀਂ ਇਹ ਉਹੀ ਹੈ ਕਿ ਕੋਈ ਹੋਰ ਹੈ। ਤੇ ਫਿਰ ਮੈਂ ਉਹਨੂੰ ਘਰੇ ਜਾ ਕੇ ਦੇਖਿਆ, ਮੈਂ ਕਿਹਾ ਅੱਛਾ ਵੀ ਉਹੀ ਮੂਵੀ ਕਰ ਰਿਹਾ। ਫਿਰ ਮੈਨੂੰ ਹੋਰ ਜ਼ਿਆਦਾ ਖੁਸ਼ੀ ਹੋਈ ਕਿ ਵਾਹ, ਇਹ ਤਾਂ ਉਹ ਮੂਵੀ ਕਰ ਰਿਹਾ ਹੈ ਨਾ। ਤੇ
ਫਿਰ ਜਦ ਪਹਿਲੀ ਵਾਰੀ diljeet Dosanjh ਨੂੰ ਸੈੱਟ ਕੇ ਉੱਪਰ ਮਿਲੋ, ਕੀ ਫੀਲਿੰਗ ਸੀ?
ਜੀ ਬਹੁਤ ਅੱਛੀ ਫੀਲਿੰਗ ਸੀ ਸਰ। ਮਤਲਬ ਮੈਂ ਉਹਨਾਂ ਨੂੰ ਸ਼ਬਦਾਂ 'ਚ ਤਾਂ ਕਿਵੇਂ ਬਿਆਨ ਕਰਾਂ। ਮੈਨੂੰ ਮਤਲਬ ਜਿਵੇਂ ਸੈੱਟ ਤੇ ਗਏ ਹਮ, ਜਾਣ ਦੀ ਐਕਸਾਈਟਮੈਂਟ ਸੀ ਵੀ, ਕਿਉਂਕਿ ਮੈਨੂੰ ਉਸ ਤੋਂ ਇੱਕ ਦਿਨ ਪਹਿਲਾਂ ਪਤਾ ਚੱਲਿਆ ਸੀ ਕਿ ਹਾਂ ਜੋ ਮੇਰਾ ਰੋਲ ਹੈ ਨਾ ਉਹਨਾਂ ਦੇ ਨਾਲ ਹੀ ਹੈ। ਤੇ ਫਿਰ ਮੈਨੂੰ ਬੜੀ ਖੁਸ਼ੀ ਸੀਗੀ ਕਿ ਹਾਂ ਅਗਲੇ ਦਿਨ ਮੈਂ ਉਹਨਾਂ ਨੂੰ ਹੀ ਮਿਲਣਾ। ਫਿਰ ਮੈਂ ਐਕਸਾਈਟਿਡ ਸੀ ਮਿਲਣ ਲਈ, ਸੀਨ ਲਈ ਵੀ। ਹਾਂ, ਥੋੜਾ ਜਿਹਾ ਇਹ ਵੀ ਸੀਗਾ ਵੀ ਪਤਾ ਨਹੀਂ ਕਿਵੇਂ ਹੋਊਗਾ, ਹਨਾ, ਅੱਛਾ ਹੋਊਗਾ ਨਹੀਂ ਹੋਊਗਾ ਨਾ, ਕਿਉਂਕਿ ਥੋੜਾ ਜਿਹਾ ਇੱਕ ਡਰ ਹੁੰਦਾ ਨਾ।
ਜੀ।
ਤੇ ਪਰ ਖੈਰ ਐਸੀ ਕੋਈ ਮਿਹਰ ਰਹੀ ਬਾਬੇ ਦੀ ਕਿ ਐਸੀ ਕੋਈ ਨੌਬਤ ਨਹੀਂ ਆਈ। ਅੱਛਾ ਗਿਆ ਸੀਨ ਵੀ, ਰੋਲ ਵੀ ਅੱਛਾ ਗਿਆ ਤੇ ਉਹਨਾਂ ਨੂੰ ਵੀ ਪਸੰਦ ਆਇਆ ਜਦੋਂ ਅਸੀਂ ਐਕਟ ਕਰ ਰਹੇ ਸੀਗੇ। ਬਹੁਤ ਅੱਛਾ ਸੀ।
ਮੌਕਾ ਮਿਲਿਆ diljeet Dosanjh ਨਾਲ ਗੱਲਾਂ ਬਾਤਾਂ ਕਰਨ ਦਾ?
ਮੈਂ ਮਤਲਬ ਕਿ ਇਦਾਂ ਨਾ ਕਿ ਸ਼ਾਇਦ ਉਹ ਦੇਖੋ ਉਹਨਾਂ ਲਈ ਹੁਣ ਮੈਂ ਉਹਨਾਂ ਨੂੰ ਜਾਣਦੀ ਹਾਂ, ਪਰ ਠੀਕ ਹੈ ਨਾ, ਪਰ ਹੈਗੇ ਤਾਂ ਆਪਾਂ।
ਨਹੀਂ, ਗੱਲਬਾਤ ਹੋਈ ਮਾੜੀ ਮੋਟੀ ਉਹਨਾਂ ਕੇ ਗੱਲ ਬੈਠੇ ਜਾਂ ਕਿਸ ਤਰ੍ਹਾਂ ਜਦ ਸੈੱਟ ਕੇ ਉੱਪਰ ਤੇ?
ਹਾਂਜੀ, ਮਤਲਬ ਸੀਨ ਤੋਂ ਪਹਿਲਾਂ ਅਸੀਂ ਬੈਠੇ ਹਾਂ, ਬਟ ਉਵੇਂ ਠੀਕ ਹੈ ਸਾਡੀ ਹੈਲੋ ਹਾਈ ਹੋਈ ਤੇ ਉੱਦਾਂ ਕੋਈ ਜ਼ਿਆਦਾ ਗੱਲਬਾਤ ਨਹੀਂ। ਪਰ ਇੱਕ ਬਸ ਇੰਨੀ ਖੁਸ਼ੀ ਕਾਫੀ ਹੁੰਦੀ ਹੈ ਕਿ ਬੰਦਾ ਸਾਹਮਣੇ ਬੈਠਾ ਹੋਇਆ ਨਾ, ਬਸ ਕਿ ਆਪਾਂ ਉਹਦੇ ਨਾਲ scene ਕਰਨਾ ਹੈ।
ਵੀ diljeet Dosanjh ਮੈਂ ਕਹਾ ਵੀ ਅੱਜ ਕਾ ਬਹੁਤ ਵੱਡਾ ਐਕਟਰ ਆ ਬਾਈ, ਕਿਉਂਕਿ ਇਮਤਿਆਜ਼ ਅਲੀ ਜਿਨ੍ਹਾਂ ਨੇ ਇਹ ਫਿਲਮ ਡਾਇਰੈਕਟ ਕਰੀ ਆ, ਉਹਨਾਂ ਕੀ ਮੈਂ ਇੱਕ ਕਲਿੱਪ ਦੇਖ ਰਿਹਾ ਤਾ ਜਿਸ ਮਾ ਉਹ ਕਹੀ ਕਰਾਂ ਵੀ ਸ਼ਾਹਰੁਖ ਖਾਨ ਨੂੰ ਕਹਾ ਵੀ ਮੈਂ ਪੁੱਛਿਆ ਵੀ ਆਪਣਾ ਸਭ ਤੋਂ ਵਧੀਆ ਐਕਟਰ ਕਿਹੜਾ ਤੁਹਾਨੂੰ ਲੱਗਾ? ਉਹ ਕਹਾ ਵੀ ਸਭ ਤੋਂ ਵਧੀਆ ਕਿ ਮੈਂ ਕਹਾ ਵੀ ਭਾਰਤ ਦਾ ਸਭ ਤੋਂ ਵਧੀਆ ਐਕਟਰ ਆ ਜਿਹੜਾ ਉਹ diljeet Dosanjh ਆ। ਮੈਂ ਕਹਾ ਬਹੁਤ ਮਾਣ ਵਾਲੀ ਗੱਲ ਆ ਬਾਈ diljeet Dosanjh ਵਾਸਤੇ ਔਰ ਹਮਾਰੇ ਪੰਜਾਬੀਆਂ ਵਾਸਤੇ ਕਿ ਬਾਈ ਨੇ ਕਿਤੇ ਐਕਟਿੰਗ ਨਹੀਂ ਸਿੱਖੀ, ਕੁਝ ਵੀ ਨਹੀਂ, ਪਰ ਅੱਜ diljeet Dosanjh ਆ ਪੂਰੇ ਸਿਖਰਾਂ ਦੇ ਉੱਪਰ ਆ। ਤੁਹਾਨੂੰ ਪਤਾ ਹੀ ਆ ਵੀ diljeet Dosanjh ਅੱਜ ਕੀ ਚੀਜ਼ ਆ, ਦੱਸਣ ਕੀ ਮੈਂ ਕਹਾ ਲੋੜ ਵੀ ਨਹੀਂ ਹੈ ਮੈਨੂੰ ਬਾਈ। ਜਦ ਫਿਰ diljeet Dosanjh ਨੂੰ ਤੁਸੀਂ ਮਿਲੋ ਆ, ਗੱਲਬਾਤ ਮਾੜੀ ਮੋਟੀ ਆ ਜਿੰਨੀ ਵੀ ਹੋਆ, ਤਾਂ ਉਸ ਤੇ ਬਾਅਦ ਕੇ ਫੀਲਿੰਗ ਤੀ ਵੀ ਅੱਜ ਵੀ ਆਪਾਂ ਐਕਟਰ ਬਣ ਗਏ, ਬੱਗੇ ਵੱਡੇ ਐਕਟਰ ਬਣ ਗਏ?
<laughs> ਹਾਂਜੀ, ਓਬਵੀਅਸ ਜਿਹੀ ਗੱਲ ਹੈ ਕਿ ਬਹੁਤ ਚੰਗਾ ਲੱਗਦਾ ਉਦੋਂ। ਤੇ ਉਹੀ ਗੱਲ ਜਿਵੇਂ ਮੈਂ ਪਹਿਲਾਂ ਕਹੀ ਹੈ ਕਿ ਹਾਂ, ਮੇਰੀ ਜੋ ਇਹ ਜੋ ਸਕਰੀਨ ਤੇ ਆਈ ਹੈ ਜੋ ਚੀਜ਼ ਹੈ ਨਾ, ਜੋ ਸਭ ਨੂੰ ਮੈਂ ਦਿਖਾ ਸਕਦੀ ਹਾਂ ਕਿ ਹਾਂ, ਮਤਲਬ ਮੇਰਾ ਇਸ ਮੂਵੀ 'ਚ ਵੀ ਰੋਲ ਹੈ, ਤਾਂ ਉਹ ਗੱਲ ਹੋਰ ਵੀ ਜ਼ਿਆਦਾ ਅੱਛੀ ਗੱਲ ਹੈ ਕਿ ਇੱਕ ਤਾਂ ਜਿਵੇਂ ਹੁਣ ਉਹ ਤੁਸੀਂ ਕਹਿ ਹੀ ਚੁੱਕੇ ਹੋ ਕਿ ਬਹੁਤ ਨਾਮ ਹੈ ਉਹਨਾਂ ਦਾ ਹੁਣ, ਹੈ ਨਾ, ਕਿ ਇਹ ਗੱਲ ਹੋਰ ਵੀ ਵੱਡੀ ਸੀ ਕਿ ਠੀਕ ਹੈ Chamkila movie 'ਚ ਕੰਮ ਕੀਤਾ, ਪਰ ਸੀਗਾ ਵੀ ਉਹਨਾਂ ਨਾਲ। ਇਹ ਗੱਲ ਹੋਰ ਵੀ ਵੱਡੀ ਹੈ ਕਿ ਐਡੇ ਨਾਮੀ, ਹਾਂ, ਐਕਟਰ ਨਾਲ ਜੋ ਮੇਰਾ ਮੂਵੀ 'ਚ ਕੰਮ ਸੀਗਾ।
ਵੱਡੇ ਐਕਟਰ ਨਾਲ, ਹਾਂ। ਚਾਹ ਪੀਓ ਗੈਲ ਗੈਲ, ਮੈਂ ਕਹਾ ਵੀ ਆਪਾਂ ਚਾਹ ਵੀ ਗੈਲ ਗੈਲ ਪੀ ਲਈਏ। ਤਾਂ ਮੈਨੂੰ ਇੱਕ ਗੱਲ ਦੱਸੋ ਵੀ ਜਿਸ ਤਰ੍ਹਾਂ ਸੈੱਟ ਕੇ ਉੱਪਰ ਤੁਸੀਂ ਜਾਓ ਆ, ਇਮਤਿਆਜ਼ ਅਲੀ ਜੀ ਨਾਲ ਗੱਲਬਾਤ ਹੋਆ, diljeet Dosanjh ਬਾਈ ਹੋਰੀ ਮਿਲਾਂ, ਤਾਂ ਕੋਈ ਇਹੋ ਜਿਹਾ ਐਕਸਪੀਰੀਅੰਸ ਜਿਹੜਾ ਸੋਚੇ ਵੀ ਯਾਦ ਰੱਖਣ ਵਾਲਾ ਵੀ ਪੂਰਾ ਵੀ ਇਹ ਤਾਂ ਯਾਦ ਹੀ ਰਹੇਗਾ?
ਜੀ। ਹਾਂ, ਮਤਲਬ ਜੋ ਇਮਤਿਆਜ਼ ਅਲੀ ਜੀ ਦਾ ਮੈਂ ਦੱਸਦੀ ਹਾਂ ਕਿ ਜਦੋਂ ਸਾਡਾ ਇੱਕ ਦਿਨ ਪਹਿਲਾਂ ਲੁੱਕ ਟੈਸਟ ਸੀਗਾ ਤੇ ਉਦੋਂ ਜਦੋਂ ਅਸੀਂ ਰੈਡੀ ਹੋਏ, ਹੈ ਨਾ, ਤਾਂ ਉਹ ਟੀਮ ਕਹਿ ਰਹੇ ਸੀਗੇ ਕਿ ਸਰ ਖੁਦ ਦੇਖ ਕੇ ਜਾਣਗੇ ਐਂਡ ਉਹ ਡਨ ਕਰਕੇ ਜਾਣਗੇ ਵੀ ਹਾਂ ਓਕੇ ਆ ਕੱਲ੍ਹ ਲਈ ਸਭ, ਹੈ ਨਾ। ਤੇ ਉਦੋਂ ਮੈਨੂੰ ਨਹੀਂ ਪਤਾ ਸੀਗਾ ਕਿ ਹੈ ਨਾ ਉਹਨਾਂ ਨੂੰ ਅਸੀਂ ਅੱਜ ਹੀ ਮਿਲ ਲਾਂਗੇ ਨਾ। ਤਾਂ ਉਹਨਾਂ ਨੂੰ ਲੈ ਕੇ ਵੀ ਮੈਨੂੰ ਜ਼ਰੂਰ ਐਕਸਾਈਟਮੈਂਟ ਸੀਗੀ ਕਿ ਹਾਂ ਉਹ ਆਉਣਗੇ, ਹੈ ਨਾ। ਤੇ ਜਦੋਂ ਉਹ ਆਏ, ਉਹ ਦੂਰ ਖੜੇ ਹੋਏ ਸੀ, ਅਸੀਂ ਜਸਟ ਜਾਣਾ ਹੀ ਸੀਗਾ ਨਾ, ਵੈਨਿਟੀ ਚੋਂ ਨਿਕਲ ਗਏ, ਉਹਨਾਂ ਕੋਲ ਜਾਏ।
ਤੁਸੀਂ ਚਾਹ ਗੈਲ ਗੈਲ ਪੀ ਸਕੋ ਜੀ, ਕੋਈ ਡਰ ਨਹੀਂ ਹੈਗਾ।
ਜੀ।
ਕੋਈ ਚੱਕਰ ਨਹੀਂ, ਮਾਰੇ ਦਰਸ਼ਕ ਇੰਨਾ ਕੁ ਸਬਰ ਕਰ ਲੈਣਗੇ ਵੀ ਗੈਲ ਗੈਲ ਘੁੱਟਾਂ ਭਰੀ ਜਾਈਏ ਆਪਾਂ। ਹਾਂ।
ਤੇ ਜਦੋਂ ਮੈਂ ਉਹਨਾਂ ਨੂੰ ਦੂਰੋਂ ਹੀ ਦੇਖਿਆ, ਮੈਂ ਆਪਣਾ ਨਾ ਫੋਨ, ਇੱਕ ਜੋ ਛੋਟੀ ਜਿਹੀ ਗੱਲ ਹੈ ਕਿ ਮੈਂ ਆਪਦੀ ਫੋਨ ਦਾ ਕੈਮਰਾ ਫਟਾਫਟ ਔਨ ਕਰ ਲਿਆ, ਕਿਉਂਕਿ ਮੈਨੂੰ ਸੀਗਾ ਵੀ ਹਾਂ ਠੀਕ ਹੈ, ਉਹੀ ਗੱਲ ਐਕਸਾਈਟਮੈਂਟ ਸੀ ਵੀ ਮੈਂ ਕੈਪਚਰ ਕਰ ਲਵਾਂ।
ਉਹਨਾਂ ਪਲਾਂ ਨੂੰ ਵੀ ਮਤਲਬ ਕੈਪਚਰ ਕਰਕੇ ਰੱਖ ਲਈਏ। ਹਾਂ।
ਉਹ ਵੀਡੀਓ ਹਾਲੇ ਵੀ ਮੇਰੇ ਕੋਲ ਹੈਗੀ ਹੈ ਫੋਨ 'ਚ। ਤੇ ਮੈਂ ਇਦਾਂ ਹੀ ਫੋਨ ਫੜਿਆ ਹੋਇਆ ਸੀਗਾ ਤੇ ਇਦਾਂ ਹੀ ਉਹ ਗੱਲ ਕਰ ਰਹੇ ਸੀ ਵੀ ਹਾਂ ਦੱਸ ਰਹੇ ਸੀਗੇ, ਕਿਉਂਕਿ ਅਸੀਂ ਦੋ ਜਣੇ ਸੀ, ਉਹ ਮੇਰੇ ਨਾਲ ਵੀ ਤੇ ਉਧਰ ਦੋਨਾਂ ਦਾ ਸਾਡਾ ਲੁੱਕ ਟੈਸਟ ਹੋਇਆ ਸੀ, ਦੇਖ ਰਹੇ ਸੀ ਵੀ ਹਾਂ ਓਕੇ ਹੈ ਸਭ ਵੀ ਜਾਂ ਕੁਝ ਹੋਰ ਚੇਂਜ ਚਾਹੀਦਾ ਹੈ ਨਾ। ਐਂਡ ਇਦਾਂ ਹੀ ਮੇਰਾ ਕੈਮਰਾ ਔਨ ਸੀਗਾ, ਇਦਾਂ ਹੀ ਉਹ ਗੱਲ ਕਰ ਰਹੇ ਸੀ ਉਹਨਾਂ ਨਾਲ, ਹੈ ਨਾ। ਤਾਂ ਫਿਰ ਉਹ ਕੁਝ ਛੋਟੇ ਛੋਟੇ ਮੂਮੈਂਟਸ ਬਹੁਤ ਅੱਛੀਆਂ ਸੀ। ਜਾਂ ਜਿਵੇਂ ਇੱਕ ਮੂਮੈਂਟ ਹੋਰ ਕਿ ਜਦੋਂ ਅਸੀਂ ਸੈੱਟ ਤੇ ਸੀਗੇ, ਥੋੜਾ ਟਾਈਮ ਸੀਗਾ ਹਾਲੇ ਸ਼ੂਟ ਹੋਣ 'ਚ, ਕਿ ਅਸੀਂ ਬੈਠੇ ਹੋਏ ਸੀਗੇ ਕਿ ਮੈਨੂੰ ਆਪਾਂ ਨੂੰ ਹੁੰਦਾ ਹੀ ਹੈ ਥੋੜਾ ਬਹੁਤ ਕਿ ਆਪਾਂ ਗੱਲਬਾਤ ਕਰ ਲਈਏ, ਹੈ ਨਾ, ਪਰ ਉਸ ਟਾਈਮ ਉਹਨੂੰ ਨਹੀਂ ਸੁੱਝਦਾ ਵੀ ਕੀ ਗੱਲ ਕਰਾਂਗੇ, ਹੈ ਨਾ, ਆਪਾਂ ਉਹਨਾਂ ਨਾਲ ਜਾਂ। ਤੇ ਉਹਨਾਂ ਨੇ ਆਪ ਹੀ ਬੁਲਾ ਲਿਆ। ਉਹ ਕਹਿੰਦੇ ਆਪਕਾ ਨਾਮ ਕਿਆ, ਮਹਿਮਾ? ਮਤਲਬ ਉਹਨਾਂ ਨੂੰ ਮੇਰਾ ਨਾਮ ਨਹੀਂ ਸਮਝ ਆਇਆ ਸੀ। ਮੈਂ ਕਿਹਾ नहीं सर, मेहमान। तो कहते अच्छा वो अतिथि वाला मेहमान। मैंने कहा हाँ जी, अतिथि वाला मेहमान। तो कहते क्यों आप मेहमान हो? तो मैं कहा हम सब लोग ही मेहमान हैं। ਤੇ he was like हाँ ये तो सही है।
ਵੱਡੀ ਗੱਲ ਹੈ ਕਿ ਚਾਹੇ ਸੈੱਟ ਦੀ ਗੱਲ ਕਰ ਲਈਏ, ਚਾਹੇ ਆਪਾਂ ਮਤਲਬ ਦੁਨੀਆ ਕੀ ਬਾਤ ਕਰੀਏ ਵੀ ਮਹਿਮਾਨ ਹੀ ਆਪਾਂ ਸਾਰੇ ਇਸ ਧਰਤੀ ਉੱਪਰ ਆਏ ਹੋਏ, ਹਨਾ।
ਜੀ। ਜੀ।
ਤਾਂ ਜਦ ਵੀ ਸਿਲੈਕਸ਼ਨ ਹੋ ਜਹਾ, ਸਾਰਾ ਕੁਝ ਹੋ ਜਹਾ, ਸੈੱਟ ਕੇ ਉੱਪਰ ਜਾਵਾਂ ਤੁਸੀਂ, ਮਤਲਬ ਕਰ ਲਿਓ ਹਾਂ ਰੋਲ ਆਪਦਾ, ਤਾਂ ਉਸ ਤੋਂ ਬਾਅਦ ਫਿਰ ਘਰਾਂ ਆਉਂਦੇ ਹੋਏ ਤਾਂ ਫੀਲਿੰਗ ਆਈ ਹੋਣੀ, ਲੈ ਵੀ ਅੱਜ ਤਾਂ diljeet Dosanjh ਕੇ ਗੈਲ ਰੋਲ ਕਰਕੇ ਆਏ ਆ।
ਹਾਂ, ਬਿਲਕੁਲ। ਉਹ ਸਰ, ਉਸ ਟਾਈਮ ਨਾ ਐਵੇਂ ਹੁੰਦਾ ਵੀ ਹੈ ਕਿ ਵੀ ਆਪਾਂ ਆਪਦੇ ਨਾਲ ਦਿਆਂ ਨੂੰ ਦੱਸੀਏ ਵੀ, ਹੈ ਨਾ। ਪਰ ਜਿਵੇਂ ਕੀ ਹੁੰਦਾ ਨਾ ਕਿ ਜਿੰਨੀ ਦੇਰ ਤੁਹਾਡਾ ਸਕਰੀਨ ਤੇ ਨਹੀਂ ਆ ਜਾਂਦਾ ਨਾ, ਉਦੋਂ ਤੱਕ ਤੁਸੀਂ ਕੋਈ ਦਾਅਵਾ ਨਹੀਂ ਕਰ ਸਕਦੇ, ਹੈ ਨਾ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਤੁਹਾਡਾ ਲਾਸਟ ਮੂਮੈਂਟ ਤੇ ਕਈ ਵਾਰ ਕੋਈ ਸੀਨ ਹੋਵੇ ਨਾ ਹੋਵੇ, ਹੈ ਨਾ, ਐਸਾ ਕੁਝ ਵੀ। ਤਾਂ ਉਦੋਂ ਐਕਸਾਈਟਮੈਂਟ ਜ਼ਰੂਰ ਹੁੰਦੀ ਹੈ। ਚਾਰ ਕੁ ਦਿਨ ਤਾਂ ਐ ਟੱਪਦੇ ਆ ਵੀ ਹਾਂ। ਤੇ ਓਵਰਆਲ ਬਹੁਤ ਅੱਛਾ ਸੀ।
ਮਤਲਬ ਚੰਗਾ ਲੱਗਿਆ ਸਾਰਾ ਕੁਝ ਚੰਗਾ ਤਾਂ।
ਜੀ ਸਰ।
ਮਹਿਮਾਨ ਜੀ, ਮੈਨੂੰ ਨਿਊ ਦੱਸੋ ਵੀ ਤੁਸੀਂ ਇਸ ਫਿਲਮ ਤੇ ਪਹਿਲਾਂ ਵੀ ਕੁਝ ਮਤਲਬ ਇਸ ਤਰ੍ਹਾਂ ਦਾ ਕਰਦੇ ਰਹੇ ਹੋ, ਮੂਵੀਜ਼ ਵਗੈਰਾ ਜਾਂ ਕੁਝ ਵੀ?
ਹਾਂਜੀ, ਇਦਾਂ ਦਾ ਮੈਂ ਕੁਝ ਜਿਵੇਂ ਹੋਰ ਵੀ ਕਈ ਮੂਵੀਜ਼ ਸੀ ਜਾਂ ਕਈ ਛੋਟੇ ਜੋ ਸੀਰੀਅਲਸ ਵਗੈਰਾ ਉਹਨਾਂ 'ਚ ਕੰਮ ਕੀਤਾ, ਬਟ ਜੋ ਸਭ ਤੋਂ ਵੱਡਾ ਮੇਰਾ ਸੀਗਾ ਨਾ ਰੋਲ ਜੋ ਇਹਦੇ 'ਚ, ਜੋ ਸਭ ਨੂੰ ਦਿਖਾਉਣ ਵਾਲਾ ਸੀ ਕਿ ਲਾਈਕ ਹਾਂ, ਤਾਂ ਉਹ ਇਹ ਮੇਰਾ ਪਹਿਲਾ ਸੀ। ਤਾਂ ਮਤਲਬ ਮੇਰੇ ਲਈ ਇਹ ਅੱਛੀ ਗੱਲ ਸੀਗੀ ਕਿ ਜੋ ਸਕਰੀਨ ਤੇ ਆਇਆ, ਜੋ ਮੇਰਾ ਇੰਨੀ ਅੱਛੀ ਮੂਵੀ ਨਾਲ ਜੋ ਸਟਾਰਟਅਪ ਹੋਇਆ, ਚਾਹੇ ਉਹਦੇ 'ਚ ਛੋਟਾ ਸੀਨ ਹੈ, ਵੱਡਾ ਹੈ, ਮੈਨੂੰ ਨਹੀਂ ਉਹ ਮੈਟਰ ਕਰਦਾ। ਬਸ ਇਹ ਗੱਲ ਹੈ ਕਿ ਠੀਕ ਹੈ, ਉਹਦੇ ਨਾਲ ਇੱਕ ਐਂਟਰੀ ਬਹੁਤ ਅੱਛੀ ਹੈ।
ਬਹੁਤ ਅੱਛਾ ਡੈਬਿਊ ਮਤਲਬ ਥਾਰਾ ਬਹੁਤ ਵਧੀਆ ਰਿਹਾ।
ਜੀ ਜੀ ਜੀ।
ਮਹਿਮਾਨ ਜੀ, ਬਾਤ ਕਰੀਏ ਕਿ ਜਿਸ ਤਰ੍ਹਾਂ ਹੁਣ ਤੁਸੀਂ ਦੱਸ ਰਹੇ ਹੋ ਵੀ ਬਹੁਤ ਵਧੀਆ ਸਾਰਾ ਕੁਝ ਤੁਸੀਂ ਕਰਦੇ ਰਹੇ ਹੋ ਸਾਰਾ, ਹੁਣ ਵੀ ਮਤਲਬ ਕਿ ਇਸ ਮੂਵੀ ਦੇ ਵਿੱਚ ਜਿਹੜੀ ਐਂਟਰੀ ਹੈ ਬਹੁਤ ਵਧੀਆ ਤਰੀਕੇ ਨਾਲ ਹੋਈ ਆ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਫਿਰ ਇਸ ਮੂਵੀ ਦੇ ਬਾਅਦ ਆਫਰ ਮਿਲੇ ਹੋਣਗੇ ਬਹੁਤ ਸਾਰੇ?
ਹਾਂਜੀ, ਵੈਸੇ ਇਹ ਮੂਵੀ ਆਉਣ ਤੋਂ ਬਾਅਦ ਹੀ ਨਹੀਂ ਕਹਿ ਸਕਦੇ, ਜਦੋਂ ਲਾਈਕ ਹੋਰ ਵੀ ਕਈ ਵਾਰ ਕਿਤੇ ਕੋਈ ਆਡੀਸ਼ਨ ਦਿੰਦੇ ਆ ਜਾਂ ਹਨਾ ਕੋਈ ਇੰਟਰੋ ਦਿੰਦੇ ਆ, ਲਾਈਕ ਉੱਥੇ ਦੱਸਣਾ ਹੀ ਕਿ ਹਾਂਜੀ ਅਸੀਂ ਅਪਕਮਿੰਗ ਚਮਕੀਲਾ 'ਚ ਵੀ ਸਾਡਾ ਰੋਲ ਹੈ, ਹਨਾ, ਤੁਹਾਨੂੰ ਦੇਖਣ ਨੂੰ ਮਿਲੂਗਾ, ਜਸਟ ਉਹਦੇ ਬਿਹਾਫ ਤੇ ਵੀ ਐਵੇਂ ਹਾਂਜੀ, ਤਾਂ ਹੁਣ ਤਾਂ ਖੈਰ ਉਹ ਆ ਹੀ ਚੁੱਕਿਆ ਹੈ ਨਾ ਸਾਹਮਣੇ, ਤੇ ਆਬਵੀਅਸਲੀ ਬਹੁਤ ਪ੍ਰਭਾਵ ਪੈਂਦਾ ਉਸ ਚੀਜ਼ ਦਾ।
ਕੰਮ ਮਿਲਦਾ ਰਿਹਾਗਾ। ਇੱਕ ਗੱਲ ਦਰਸ਼ਕਾਂ ਨੂੰ ਕਲੀਅਰ ਕਰ ਦਿਓ ਵੀ ਆਪਾਂ, ਮੈਨੂੰ ਲੱਗਦਾ ਕੰਮ ਤੁਸੀਂ ਗਾਣਿਆਂ 'ਚ, ਫਿਲਮਾਂ 'ਚ ਬਹੁਤ ਕਰਿਆ ਹੋਣਾ, interview ਮੈਨੂੰ ਲੱਗਦਾ ਪਹਿਲੀ ਵਾਰੀ ਮੈਂ ਹੀ ਕਰ ਰਿਹਾ।
ਜੀ। ਹਾਂਜੀ ਜੀ।
interview ਤਾਂ ਨਹੀਂ ਪਹਿਲਾਂ ਕਰਿਆ ਕਿਸੇ ਨੇ?
ਨਹੀਂ, ਮੈਂ ਪਹਿਲਾਂ ਤੁਹਾਡੇ ਨਾਲ ਇੱਕ ਵਾਰ ਕੀਤੀ ਸੀ, ਜਦੋਂ ਮੈਂ ਦੱਸਿਆ ਸੀ ਕਿ ਸਾਡੀ ਅਪਕਮਿੰਗ ਆ ਰਹੀ ਹੈ।
ਹਾਂ, ਪਹਿਲਾਂ ਵੀ ਮੈਂ ਹੀ ਕਰਿਆ ਤਾ। ਹਾਂ
ਤੇ ਸੈਕਿੰਡ ਵੀ ਮੇਰਾ ਤੁਹਾਡੇ ਨਾਲ ਹੀ ਹੈ।
ਹਾਂ, ਮਤਲਬ ਕਿ interview ਬਾਈ ਯਾਦ ਰੱਖਿਓ ਤੁਸੀਂ, ਕਿਉਂਕਿ ਕੱਲ ਨੂੰ ਮਹਿਮਾਨ ਬਹੁਤ ਵੱਡੇ ਐਕਟਰ ਵੀ ਬਣ ਜਾਣਗੇ। ਕਈ ਵਾਰੀ ਬੰਦਾ ਹੋਆ ਵੀ ਬਈ ਬੰਦਾ ਨਾ ਸਿਖਰਾਂ 'ਤੇ ਪਹੁੰਚ ਜਾ, ਆਪਾਂ ਕਹਿ ਦਈਏ ਵੀ ਆਪਾਂ ਉਸ ਬੰਦੇ ਨੂੰ ਜਾਣੀਏ, ਲੋਕ ਕੀ ਕਹਿੰਦਾ, ਨਾ ਨਾ ਤੈਨੂੰ ਕੀ ਪਤਾ। ਬਈ ਯਾਦ ਰੱਖਿਓ, ਕਲਿੱਪ ਕੱਟ ਕੇ ਰੱਖ ਲਿਓ ਵੀ ਅੱਜ ਮਹਿਮਾਨ ਦਾ interview ਮਤਲਬ ਅਸੀਂ ਪਹਿਲੀ ਵਾਰੀ ਕਰ ਰਹੇ ਹਾਂ। ਤਾਂ ਮਹਿਮਾਨ ਜੀ, ਚਲੋ ਅਸੀਂ ਵੀ ਚਾਹਾਂ ਵੀ ਬਹੁਤ ਦੁਆਵਾਂ ਕਰੀਏ ਕਿ ਪ੍ਰਮਾਤਮਾ ਕਰੇ ਤੁਸੀਂ ਬਹੁਤ ਜ਼ਿਆਦਾ ਤਰੱਕੀ ਕਰੋ, ਤੁਸੀਂ ਆਪਣੀਆਂ ਬੁਲੰਦੀਆਂ ਨੂੰ ਛੂਹੋ, ਕਿਉਂਕਿ ਹਰੇਕ ਬੰਦਾ ਮਿਹਨਤ ਕਰਾ ਇਸੇ ਵਾਸਤੇ ਕਰਾ ਕਿ ਆਪਦੀ ਮੰਜ਼ਿਲ ਤੱਕ ਜਲਦੀ ਪਹੁੰਚੇ।
ਸ਼ੁਕਰੀਆ ਸਰ। ਜੀ।
ਤਾਂ ਗੱਲ ਕਰੀਏ ਕਿ Chamkila Movie ਦੇ ਵਿੱਚ ਜਿਹੜਾ ਥਾਰਾ ਪਾਰਟ ਤਾ, ਉਹ ਪਾਰਟ ਕੇ ਤਾ, ਮਤਲਬ ਦੱਸੋਗੇ ਮੈਨੂੰ?
ਹਾਂਜੀ, ਮੇਰੇ ਉਹਦੇ ਵਿੱਚ ਦੋ ਸੀਨ ਸੀਗੇ ਵੀ ਇੱਕ ਮੈਂ ਉਹਨਾਂ ਨਾਲ ਜੋ ਸਟੇਜ ਤੇ ਅਸੀਂ Song play ਹੋ ਰਿਹਾ, ਲਾਈਕ ਉਹਦੇ ਨਾਲ ਲਿਪਸਿੰਗ ਸੀਗੇ ਮੇਰੇ। ਤੇ ਦੂਸਰਾ ਮੇਰਾ ਸੀਗਾ ਜੋ ਤੁਸੀਂ ਉਹਦੇ 'ਚ ਦੇਖੋਗੇ ਕਿ ਮੈਂ ਉਹਨਾਂ ਤੋਂ ਪੈਸੇ ਲੈਂਦੀ ਹਾਂ ਤੇ ਫਿਰ ਭੱਜ ਜਾਂਦੀ ਹਾਂ।
ਮਤਲਬ ਵੀ ਤੁਸੀਂ ਖਾੜਾ ਲਾਇਆ ਉਹਨਾਂ ਕੇ ਗੈਲ?
ਹਾਂਜੀ, ਉਹਨਾਂ ਨਾਲ ਖਾੜਾ ਲਾਇਆ।
ਤੇ ਖਾੜੇ ਕੇ ਪੈਸੇ ਲੈ ਕੇ ਭੱਗ ਜਾਓ।
ਪੈਸੇ ਲਏ ਤੇ ਫਿਰ ਮੈਂ ਚੱਲ ਜਾਂਦੀ ਹਾਂ। ਐਂਡ ਫਿਰ ਉਹ ਨੈਕਸਟ ਉਹ ਕੋਈ ਆਪਣੇ ਲਈ ਲੱਭ ਰਹੇ ਹੁੰਦੇ ਆ ਨਾ ਕਿ ਨਹੀਂ, ਮੈਨੂੰ ਕੋਈ ਹੁਣ ਹੋਰ ਨਾਲ ਚਾਹੀਦੀ ਹੈ ਡਿਊਟਰ।
ਅੱਛਾ, ਮਤਲਬ ਤੁਸੀਂ ਐਜ਼ ਏ ਕਲਾਕਾਰ ਉਹਨਾਂ ਕੇ ਗੈਲ ਖਾੜਾ ਲਾਇਆ ਇੱਕ।
ਹਾਂਜੀ।
ਤਾਂ ਉਹ ਕਿੰਨੀ, ਮਤਲਬ ਕਿ ਵੈਸੇ ਮੂਵੀ ਕੇ ਵਿੱਚ, ਮੈਂ ਸਹੀ ਗੱਲ ਦੱਸਾਂ, ਮੈਂ ਮੂਵੀ ਦੇਖੀ ਨਹੀਂ ਬਾਈ, ਨੈਟਫਲਿਕਸ ਪਾ ਮੂਵੀ ਆਈ ਆ। ਔਰ ਹਮੇਂ ਬਾਈ ਨੈਟਫਲਿਕਸ ਵਾਲੇ ਹੈ ਨਹੀਂ, ਹਮੇਂ ਦੇਸੀ ਬੰਦੇ ਆ, ਹਮੇਂ ਤਾਂ ਕਿਤੇ ਯੂਟਿਊਬ ਪਾ ਆ ਗਈ, ਜਾਂ ਫਿਰ ਸਿਨੇਮੇ ਮਾ ਕਿਤੇ ਦਾਅ ਲੱਗ ਗਿਆ, ਦੇਖ ਆਏ, ਨਹੀਂ ਨੈਟਫਲਿਕਸ ਵਾਲੇ ਤੋਂ ਜਮਾ ਨਹੀਂ ਹੈ। ਨਹੀਂ, ਸਹੀ ਬਾਤ ਹੈ ਜੀ, ਆਪਾਂ ਨੇ ਹਲੇ ਮੂਵੀ ਨਹੀਂ ਦੇਖੀ। ਪਰ ਗੱਲ ਯੋ ਆ ਵੀ ਜਿਸ ਤਰ੍ਹਾਂ ਹੁਣ ਉਸਕੇ ਵਿੱਚ ਤੁਸੀਂ ਪਾਰਟ ਕਰ ਲਿਆ, ਜਿਹੜਾ ਉਹ ਪਾਰਟ ਤਾ ਥਾਰਾ, ਉਹ ਪਾਰਟ ਮਤਲਬ ਕਿ ਇੰਨਾ ਕੁ ਸ਼ੂਟ ਕਰਿਆ ਗਿਆ ਤਾ ਜਿੰਨਾ ਦਿਖਾਇਆ ਗਿਆ, ਕੁਝ ਹੋਰ ਵੀ ਸ਼ੂਟ ਕਰਿਆ ਗਿਆ ਤਾ?
ਹਾਂਜੀ, ਜੋ ਸਟੇਜ ਵਾਲਾ ਨਾ, ਉਹ ਤਾਂ ਜਸਟ ਇੱਕ ਫੋਟੋ ਹੀ 'ਚ ਹੀ ਦਿਖਾਇਆ ਗਿਆ, ਬਟ ਉਹ ਥੋੜਾ ਜਿਹਾ ਜ਼ਿਆਦਾ ਸ਼ੂਟ ਹੋਇਆ ਸੀ। ਉਹੀ ਗੱਲ ਮੈਂ ਕਹਿ ਰਹੀ ਹਾਂ ਨਾ ਕਿ ਕਈ ਵਾਰ ਪਤਾ ਨਹੀਂ ਹੁੰਦਾ ਤੁਹਾਡਾ, ਹਨਾ, ਕਿ ਕਿੰਨਾ ਤੁਹਾਡਾ ਪਾਰਟ ਉਹ ਰੱਖਦੇ ਆ, ਕਿੰਨਾ ਨਹੀਂ ਰੱਖਦੇ ਆ ਨਾ, ਤਾਂ ਫਿਰ ਉਹਦੇ ਲੈ ਕੇ ਆਪਾਂ ਦਾਅਵਾ ਨਹੀਂ ਕਰ ਸਕਦੇ। ਬਟ ਜੋ ਮੇਰਾ ਦੂਸਰਾ ਵਾਲਾ ਸੀਨ ਸੀਗਾ ਜਿਹ 'ਚ ਮੈਂ ਪੈਸੇ ਪਕੜਦੀ ਹਾਂ ਐਂਡ ਫਿਰ ਮੈਂ
ਚਾਹ ਵੀ ਠੰਡੀ ਹੋ ਰਹੀ ਹੈ, ਥਮੇ ਗੱਲ ਗੱਲ ਪੀ ਸਕੋ।
ਤੇ ਉਹ ਮੇਰਾ ਸੀਨ ਪ੍ਰੋਪਰ ਸੀਗਾ। ਜੋ ਸਟੇਜ ਵਾਲਾ ਸੀਗਾ, ਹਾਂਜੀ, ਉਹ ਨਹੀਂ, ਉਹਦੀ ਜਸਟ ਇੱਕ ਕਲਿੱਪ ਲੱਗੀ, ਕਲਿੱਪ ਨਹੀਂ, ਫੋਟੋ ਕਹਿ ਸਕਦੇ ਆ।
ਜੀ।
ਜੀ।
ਤੇ ਗੱਲ ਕਰੀਏ ਵੀ ਜਿਸ ਤਰ੍ਹਾਂ ਹੁਣ ਚਲੋ Chamkila Movie ਦੇ ਵਿੱਚ ਬਹੁਤ ਵੱਡਾ, ਮਤਲਬ ਕਿ ਫਿਰ ਵੀ ਬਹੁਤ ਵੱਡੀ ਗੱਲ ਆ ਵੀ ਥਾਰਾ ਉੱਥਾ ਥਾਨੇ ਪਾਰਟ ਕਰ ਲਿਆ। ਤੁਸੀਂ ਪਹਿਲਾਂ ਵੀ ਫਿਲਮਾਂ ਕਰਦੇ ਹੋ, ਫਿਊਚਰ ਕੇ ਵਿੱਚ ਥਾਰਾ ਫਿਰ ਕਿਸ ਤਰ੍ਹਾਂ ਕੇ ਮਤਲਬ ਕਿ ਪ੍ਰੋਜੈਕਟ ਦੇਖਣ ਨੂੰ ਮਿਲੇ ਮੈਨੂੰ?
ਆ ਰਹੀ ਹੈ, ਇੱਕ ਪੰਜਾਬੀ ਮੂਵੀ ਆ ਰਹੀ ਹੈ, ਉਹਦੇ 'ਚ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਅਸੀਂ ਥੋੜੇ ਦਿਨ ਪਹਿਲਾਂ ਇੱਕ ਕਿਸਾਨੀ ਤੇ Song shoot ਕੀਤਾ ਹੈ, ਤੁਹਾਨੂੰ ਉਹ ਦੇਖਣ ਨੂੰ ਮਿਲੂਗਾ।
ਜੀ।
ਮੂਵੀਜ਼ 'ਚ Song ਵੀ ਪਲੱਸ ਸਿੰਗਲ ਟਰੈਕ ਵੀ ਜਲਦੀ ਜਲਦੀ ਤੁਹਾਡੇ ਸਾਹਮਣੇ ਆਣਗੇ।
ਮਤਲਬ ਗਾਇਕ ਵੀ ਹੈ, ਗੈਲ ਗੈਲ ਕਲਾਕਾਰ ਕੇ ਗੈਲ ਐਕਟਿੰਗ ਕੇ ਗੈਲ ਗੈਲ ਗਾਇਕੀ ਵੀ ਥਾਰੇ ਮਤਲਬ ਕਿ ਓਕੇ ਵਿੱਚ ਹੈਗੀ ਆ ਫੀਲਡ ਕੇ ਵਿੱਚ।
ਜੀ।
ਗਾਣੇ ਗੁਣੇ ਫਿਰ ਦੇਖਣ ਨੂੰ ਮਿਲੇਂਗੇ ਮੈਨੂੰ ਥਾਰੇ?
ਹਾਂਜੀ, ਬਸ ਔਨ the ਵੇ।
ਆਉਣ ਵਾਲੇ ਵੀ ਮਤਲਬ ਚੱਲ ਰਹੀ ਹੈ ਪ੍ਰੋਜੈਕਟ।
ਹਾਂਜੀ।
ਚਲੋ ਬਾਈ, ਬਹੁਤ ਚੰਗੀ ਗੱਲ ਆ, ਕਿਉਂਕਿ ਮੈਨੂੰ ਮਾਣ ਆ ਵੀ ਮਾਰੇ ਪਟਿਆਲੇ ਕੀ ਕੁੜੀ ਆ ਜਿਹੜੀ ਵੀ ਮਤਲਬ ਇੱਕ ਚੰਗੇ ਫੀਲਡ ਕੇ ਵਿੱਚ ਨਾਮਣਾ ਬਣਾ ਰਹੀ ਆ, ਔਰ ਆਉਣ ਵਾਲੇ ਸਮੇਂ ਮਾ ਪਰਮਾਤਮਾ ਕਰੇ ਹੋਰ ਵੀ ਜਿਹੜਾ ਮੈਂ ਕਹਾਂ ਵੀ ਬੁਲੰਦੀਆਂ ਛੂਹੇ, ਔਰ ਅਸੀਂ ਵੀ ਕਹਿਣ ਜੋਗੇ ਹੋਈਏ ਭਾਈ ਇਸ ਕੁੜੀ ਦਾ interview ਮਾਨੇ ਕਰਿਆ ਤਾ, ਅੱਜ ਜੋ ਕੁੜੀ ਦੇਖ ਲਿਓ ਕਿੰਨੇ ਸਿਖਰਾਂ ਕੇ ਉੱਪਰ ਆ। ਬਾਕੀ ਅੱਜ ਕੇ ਇਸ interview ਕੇ ਬਾਰੇ ਮਾ ਥਮੇ ਆਪਣੇ ਵਿਚਾਰ ਆ ਜਿਹੜੇ ਕਮੈਂਟ ਬਾਕਸ ਮਾ ਜ਼ਰੂਰ ਦਿਓ।